ਮਿੰਨੀ ਕਹਾਣੀ ਧਰਮ ਦੇ ਰਿਸ਼ਤੇ। ਕੁੜੀ ਮੁੰਡੇ ਨੂੰ ਗੱਲ ਜੱਚ ਗਈ ਸੀ। ਹੁਣ ਤਾਂ ਦਿਨ ਨਿਸ਼ਚਿਤ ਕਰਨਾ ਸੀ। ਕੁੜੀ ਵਾਲੇ ਸਾਂਝਾ ਪਰਿਵਾਰ ਲੱਭਦੇ-ਲੱਭਦੇ ਥੱਕ ਗਏ ਸਨ। ਇਹ ਪਰਿਵਾਰ ਉਹਨਾਂ ਨੂੰ ਜੱਚ ਗਿਆ ਸੀ। ਮੁੰਡੇ ਦੀਆਂ ਤਿੰਨ ਭੈਣਾਂ ਤੇ ਤਿੰਨ ਭਰਾ ਸਨ। ਸਭ ਦਾ ਚੰਗਾ ਕਾਰੋਬਾਰ। ਭੈਣਾਂ ਚੰਗੇ ਘਰੀਂ ਵਿਆਹੀਆਂ ਹੋਈਆਂ ਸਨ। ਮਾਸੀਆਂ, ਭੂਆ, ਚਾਚੇ ਵੱਖਰੇ। ਅੱਜ ਤਾਂ ਹੋਰ ਰਿਸ਼ਤੇਦਾਰਾਂ ਵੱਲੋਂ ਸਹੀ ਪੁਆਉਣੀ ਸੀ, ਬਾਕੀ ਤਾਂ ਗੱਲ ਪੱਕੀ ਸੀ। ਪਹਿਲਾਂ ਜਦੋਂ ਵੀ ਕਿਤੇ ਦੱਸ ਪੈਂਦੀ, ਮੁੰਡਾ ਜੱਚ ਜਾਂਦਾ, ਪਰ ਉਸਦੀ ਇੱਕ ਭੈਣ ਜਾਂ ਇੱਕ ਇਕੱਲਾ ਮੁੰਡਾ ਜਾਂ ਫਿਰ ਮਾਂ-ਪਿਓ ਨਹੀਂ, ਇਕੱਲਾ ਮੁੰਡਾ। ਇਸ ਘਰ ਵਿੱਚ ਤਾਂ ਸੁੱਖ ਨਾਲ ਸਾਰੇ ਜੀਅ ਸਨ। ਕੁੜੀ ਵੀ ਵੱਡੇ ਪਰਿਵਾਰ ਵਿੱਚ ਜਾ ਕੇ ਖੁਸ਼ ਸੀ। ਆਖ਼ਿਰ ਕੋਈ ਤਾਂ ਹੋਵੇ ਆਓ-ਭਗਤ ਕਰਨ ਵਾਲਾ, ਇੱਜ਼ਤ ਕਰਵਾਉਣ ਵਾਲਾ, ਰੌਣਕ ਹੋਵੇ ਘਰ ਵਿੱਚ। ਰਿਸ਼ਤੇਦਾਰ ਆ ਗਏ, ਜਾਣ-ਪਹਿਚਾਣ ਹੋਣ ਲੱਗੀ। ਇਹ ਮਿਸਟਰ ਸੋਢੀ ਸਾਹਿਬ ਬੈਂਕ ਮੈਨੇਜਰ, ਇਹ ਸ਼ਰਮਾ ਜੀ, ਸ਼ਰਮਾ ਗਾਰਮੈਂਟਸ ਦੇ ਮਾਲਿਕ, ਇਹ ਡਾਕਟਰ ਗੁਪਤਾ ਜੀ, ਚਮੜੀ ਦੇ ਮਾਹਿਰ, ਇਹ ਮਿਸਿਜ਼ ਸੋਢੀ, ਮਿਸਿਜ਼। ਪਰ ਤੁਸੀਂ ਤਾਂ ਕਿਹਾ ਸੀ ਮੁੰਡੇ ਦੇ ਤਿੰਨ ਭਰਾ, ਤਿੰਨ ਭੈਣਾਂ, ਜੀਜੇ, ਮਾਸੀਆਂ, ਭੂਆ, ਚਾਚੇ। ਕੁੜੀ ਦੇ ਚਾਚੇ ਨੇ ਕੁੜੀ ਦੇ ਚਿਹਰੇ ਦਾ ਬਦਲਦਾ ਰੰਗ ਵੇਖ ਲਿਆ ਸੀ। ਉਹ ਕਿੱਥੇ ਨੇ? ਚਾਚੇ ਨੇ ਪੁੱਛਿਆ। ਛੱਡੋ ਜੀ, ਅੱਜ-ਕੱਲ੍ਹ ਆਪਣਿਆਂ ਤੋਂ ਚੰਗੇ ਬਾਹਰ ਦੇ ਹੁੰਦੇ ਹਨ। ਤੁਸੀਂ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਆਪਣਿਆਂ ਨਾਲ ਨਹੀਂ ਬਣਾ ਕੇ ਰੱਖ ਸਕੇ। ਸਾਡੀ ਧੀ ਨੂੰ ਕੀ ਪਿਆਰ ਦੇਵੋਗੇ? ਚਾਚੇ ਨੇ ਨਾਂਹ ਕਰ ਦਿੱਤੀ।